ਹੈਲੋ ਐਵਰੀਵਨ, ਅੱਜ ਦੀ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਕਿਉਂ? ਕਿਉਂਕਿ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਇੰਗਲਿਸ਼ ਦਾ ਲੈਵਲ ਕਾਫੀ ਵਧੀਆ, ਤਾਂ ਮੈਂ ਸ਼ੋਰ ਹਾਂ ਕਿ ਤੁਹਾਨੂੰ ਕਿਤੇ ਨਾ ਕਿਤੇ ਜਿਹੜੇ ਮੈਂ ਅੱਜ ਸਬਜੈਕਟ ਅਗਰੀਮੈਂਟ ਦਾ ਟੌਪਿਕ ਕਰਵਾਉਣ ਜਾ ਰਿਹਾ, ਇਸ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਡਾਊਟ ਹੋਊਗਾ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜਿਹੜੇ ਤਿਆਰੀ ਕਰ ਰਹੇ ਆ ਕੰਪੀਟੀਟਿਵ ਐਗਜ਼ਾਮ ਦੀ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਇੰਗਲਿਸ਼ ਐਡਵਾਂਸ ਲੈਵਲ ਦੀ ਆ, ਤਾਂ ਉਹਨਾਂ ਵਾਸਤੇ ਕਨਸੈਪਟ ਆ ਜਿਹੜਾ ਬਹੁਤ ਨੈਸੈਸਰੀ ਆ। ਇਸ ਤਰੀਕੇ ਦੇ ਸਬਜੈਕਟ ਐਂਡ ਵਰਬ ਅਗਰੀਮੈਂਟ ਦੇ 10 ਤੋਂ 15 ਕਨਸੈਪਟਸ ਆ ਜਿਹੜੇ ਮੈਂ ਤੁਹਾਨੂੰ ਪਾਰਟ ਵਾਈਜ਼ ਜਿਹੜਾ ਸਮਝਾਉਂਦਾ ਰਹੂੰਗਾ। ਸੋ ਅੱਜ ਦੇ ਪਾਰਟ 1 ਨੂੰ ਸਟਾਰਟ ਕਰਦੇ ਹਾਂ ਵਿਦਆਊਟ ਫਰਦਰ ਐਡੋ। ਜਦੋਂ ਸਬਜੈਕਟ ਸਿੰਗੂਲਰ ਹੁੰਦਾਗਾ, ਉਹ ਤਾਂ ਬਹੁਤ ਸੌਖਾ ਹੋ ਜਾਂਦਾ ਕਿ ਇਸ ਨੂੰ ਪਹਿਚਾਨਣਾ ਕਿ ਕਿਸ ਤਰੀਕੇ ਨਾਲ ਕਿਹੜੇ ਸਬਜੈਕਟ ਦੇ ਨਾਲ ਕਿਹੜੀ ਵਰਬ ਯੂਜ਼ ਕਰਨੀ ਆ। ਪਰ ਜਦੋਂ ਇਹ ਸਬਜੈਕਟ ਕੰਪਾਊਂਡ ਹੋ ਜਾਂਦੇ ਆ, ਯਾਨੀ ਕਿ ਮੋਰ ਦੈਨ ਵਨ ਹੋ ਜਾਂਦੇ ਆ, ਤਾਂ ਉਦੋਂ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ ਕਿ ਮੈਂ ਇਜ਼ ਲਗਾਵਾਂ, ਐਮ ਲਗਾਵਾਂ, ਆਰ ਲਗਾਵਾਂ ਜਾਂ ਕਿਹੜਾ ਹੈਲਪਿੰਗ ਵਰਬ ਜਾਂ ਕਿਹੜਾ ਵਰਬ ਲਗਾਵਾਂ। ਸੋ ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਆਈਦਰ ਔਰ ਦਾ ਕਨਸੈਪਟ। ਤੁਸੀਂ ਮੈਨੂੰ ਇਸ ਸੈਂਟੈਂਸ ਦੇ ਵਿੱਚ ਦੱਸੋ ਕਿ ਤੁਸੀਂ ਇਸ ਵਿੱਚ ਕਿਹੜੀ ਵਰਬ ਲਗਾਓਗੇ। Either she or her brothers want or wants to call you. ਤੁਸੀਂ ਮੈਨੂੰ ਦੱਸੋ ਇਹਨਾਂ ਵਿੱਚੋਂ ਕਿਹੜੀ ਆਪਸ਼ਨ ਆਊਗੀ? ਸੋ ਇਹਨਾਂ ਵਿੱਚੋਂ ਆਊਗੀ want। ਹੁਣ ਇਸ ਵਿੱਚ ਆਈਦਰ ਆਈ ਔਰ ਹੀ, ਇਹਦੇ ਵਿੱਚੋਂ ਕਿਹੜੀ ਆਪਸ਼ਨ ਲਗਾਓਗੇ ਤੁਸੀਂ? ਤੁਸੀਂ ਲਗਾਓਗੇ ਇਜ਼। ਕਿਉਂ? ਆਪਾਂ ਕੀ ਕਰਾਂਗੇ, ਜਦੋਂ ਵੀ ਆਈਦਰ ਔਰ ਦੇ ਸੈਂਟੈਂਸ ਆਉਣਗੇ ਤਾਂ ਆਪਣਾ ਕਨਸੈਪਟ ਸਿੰਪਲ ਕੀ ਆ ਕਿ ਔਰ ਤੋਂ ਬਾਅਦ ਜੋ ਸਬਜੈਕਟ ਆ, ਆਪਾਂ ਸਿਰਫ ਉਸ ਨੂੰ ਦੇਖਣਾ ਹੈ। ਨੈਕਸਟ, ਨਾਈਦਰ ਨੋਰ। ਇਸ ਵਿੱਚ ਵੀ ਸੇਮ ਕਨਸੈਪਟ ਜਿਹੜਾ ਕੰਮ ਆਊਗਾ। Neither they nor he has to go. ਨਾ ਤਾਂ ਉਹਨਾਂ ਨੂੰ ਤੇ ਨਾ ਹੀ ਉਸ ਨੂੰ, ਯਾਨੀ ਕਿ ਇੱਥੇ ਇੱਕ ਤੋਂ ਜ਼ਿਆਦਾ ਵਿਅਕਤੀਆਂ ਦੀ ਗੱਲ ਕਰ ਰਿਹਾ ਸੀ, ਇੱਥੇ ਸਿਰਫ ਇੱਕ ਵਿਅਕਤੀ ਦੀ ਗੱਲ ਕਰ ਰਹੇ ਸੀ, ਇੱਕ ਮੇਲ ਦੀ ਗੱਲ ਕਰ ਰਹੇ ਸੀਗੇ। ਹੈਜ਼ ਟੂ ਗੋ, ਉਹਨੂੰ ਨਹੀਂ ਜਾਣਾ ਪੈਣਾ। ਨਾਈਦਰ ਹੀ, ਨਾ ਤਾਂ ਉਸ ਨੂੰ, ਹਿਸ ਪੇਰੈਂਟਸ, ਨਾ ਹੀ ਉਸਦੇ parents, nor I was going to park, ਨਾ ਹੀ ਮੈਂ ਪਾਰਕ ਜਾ ਰਿਹਾ। ਹੀ ਔਰ ਹਿਸ ਫਰੈਂਡਸ, ਉਹ ਜਾਂ ਉਸਦੇ ਦੋਸਤ, do not want to play। ਆਪਾਂ ਕੀ ਦੇਖਾਂਗੇ? ਔਰ ਤੋਂ ਬਾਅਦ ਵਾਲੇ ਸਬਜੈਕਟ। ਆਈ ਔਰ ਯੂ, ਇਸ ਵਿੱਚ ਆਪਣਾ ਸਬਜੈਕਟ ਔਰ ਤੋਂ ਬਾਅਦ ਆ ਰਿਹਾ ਯੂ, ਸੋ ਆਪਾਂ ਲਾਵਾਂਗੇ ਯੂ ਦੇ ਨਾਲ were. So you are supposed to join the party, ਕਿ ਤੁਸੀਂ ਪਾਰਟੀ ਜੁਆਇਨ ਕਰਨ ਵਾਲੇ ਸੀ, ਤਾਂ ਕਿ ਤੁਹਾਡੇ ਤੋਂ ਐਕਸਪੈਕਟ ਕੀਤਾ ਜਾ ਰਿਹਾ ਸੀ। ਯੂ ਔਰ ਆਈ, ਹੁਣ ਆਪਾਂ ਕੀ ਕਰਾਂਗੇ? ਔਰ ਤੋਂ ਬਾਅਦ ਆਈ ਆ ਰਿਹਾ, ਸੋ ਆਈ ਦੇ ਨਾਲ ਲੱਗਦਾ ਹੁੰਦਾ am। So you or I am supposed to meet her today. ਤੁਸੀਂ ਜਾਂ ਮੈਂ ਉਸ ਨੂੰ ਮਿਲਣ ਵਾਲਾ ਹਾਂ।
ਰਾਈਟ? ਸੋ ਇਹ ਹੋ ਗਿਆ ਆਪਣੇ concept 3। First one is either or, ਫਿਰ neither nor, and finally ਆਪਾਂ ਦੇਖਿਆ ਸੀਗਾ I or, sorry, subject A or subject B। ਇਹਨਾਂ ਨੂੰ ਆਪਾਂ ਸਿਰਫ ਸਪੋਜ਼ ਕਰ ਰਹੇ ਹਾਂ ਕਿ subject A means ਕੋਈ ਵੀ first noun and subject B means like a different name. Alright, before going further, I just want to request, if you are new here, if you want to learn more quickly and more broadly, please subscribe this channel. ਹੁਣ ਆਪਾਂ ਨੈਕਸਟ ਕਨਸੈਪਟ ਦੇਖਦੇ ਹਾਂ। ਜਦੋਂ ਆਪਣੇ ਸਬਜੈਕਟ ਕੰਪਾਊਂਡ ਹੋ ਜਾਂਦੇ, ਯਾਨੀ ਕਿ ਜਦੋਂ ਉਹਨਾਂ ਦੇ ਵਿਚਕਾਰ ਕੀ ਹੁੰਦਾ ਹੈਗਾ, ਐਂਡ ਆ ਜਾਂਦਾ, subject A and subject B, ਤੇ ਆਪਾਂ ਸਮਝਾਂਗੇ ਨਾਲ ਨਾਲ ਕੀ ਕੀ ਇਹਦੀਆਂ ਐਕਸੈਪਸ਼ਨਸ ਵੀ ਹੋ ਸਕਦੀਆਂ। ਤੁਸੀਂ ਵੈਸੇ ਕੀ ਕਰਦੇ ਹੋ ਜਦੋਂ ਗੱਲ ਕਰਦੇ ਆ ਆਪਣਾ ਸਬਜੈਕਟ ਦੇ ਵਿੱਚ ਕੀ ਹੋਊਗਾ? ਜਿਵੇਂ ਆਹ ਆਪਣਾ ਸੈਂਟੈਂਸ ਆ ਕਾਲੂ ਐਂਡ ਗੋਰਾ, ਤਾਂ ਕੀ ਹੋ ਗਿਆ ਇਹਦੇ ਵਿੱਚ? ਸਬਜੈਕਟ ਆਪਣਾ ਪਲੱਸ ਹੋ ਜਾਂਦਾ ਹੈਗਾ ਜਦੋਂ ਵੀ ਤੁਸੀਂ ਐਂਡ ਦੇਖਦੇ ਹੋ, ਯਾਨੀ ਕਿ ਕਾਲੂ ਐਂਡ ਗੋਰਾ, ਯਾਨੀ ਕਿ ਪਲੂਰਲ ਹੋ ਗਿਆ। ਹੁਣ ਇਹਦੇ ਵਿੱਚ ਤੁਸੀਂ ਕੀ ਲਗਾਓਗੇ? Are. So Kalu and Gora are friends, ਕਿ ਹੋ ਗਈ ਆ ਦੋਸਤ ਆ। ਫਿਰ ਨੈਕਸਟ ਆਪ ਬਾਅਦ ਚ ਕਰਦੇ ਹਾਂ, each boy and each girl, ਕਿ ਹਰ ਇੱਕ ਲੜਕਾ ਐਂਡ ਹਰੇਕ ਲੜਕੀ। ਤੁਸੀਂ ਇੱਥੇ ਕੀ ਲਗਾਓਗੇ? ਇਜ਼ ਕਿ ਆਰ? ਹੋ ਸਕਦਾ ਤੁਸੀਂ ਸੋਚਦੇ ਹੋਵੋ ਕਿ ਜਿਵੇਂ ਇਹਦੇ ਵਿੱਚ ਪਲੱਸ ਕੀਤਾ ਤਾਂ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ। ਤੁਹਾਡਾ ਕਨਸੈਪਟ ਸਹੀ ਆ, ਪਰ ਇਸ ਵਿੱਚ ਕੀ ਹੁੰਦਾ ਹੈਗਾ, ਜਦੋਂ ਸਬਜੈਕਟ ਤੋਂ ਪਹਿਲਾਂ ਆ ਗਿਆ ਈਚ ਤਾਂ ਆਪਾਂ ਇਹਨੂੰ ਸਿੰਗੂਲਰ ਹੀ ਮੰਨਾਂਗੇ। ਹਾਲਾਂਕਿ ਇਹਦੇ ਵਿੱਚ ਐਂਡ ਹੈ, ਪਰ ਸਟਿਲ ਕੀ ਆ, ਤੁਸੀਂ ਇਹਦੇ ਵਿੱਚ ਜਿਹੜਾ ਹੈਲਪਿੰਗ ਵਰਬ ਆ ਉਹ ਲਗਾਓਗੇ singular. So each boy and each girl is intelligent. ਹਰੇਕ ਲੜਕਾ ਲੜਕੀ ਇੰਟੈਲੀਜੈਂਟ ਹੈ। Next, each boy and girl, ਇੱਥੇ ਹੁਣ ਆਪਾਂ ਫਿਰ ਕੀ ਲਗਾਵਾਂਗੇ? ਇਜ਼। ਆਪਣੇ ਪਹਿਲੇ ਸਬਜੈਕਟ ਦੇ ਨਾਲ ਈਚ ਲੱਗਾ ਹੋਣਾ ਚਾਹੀਦਾ, ਦੂਜੇ ਦੇ ਨਾਲ ਹੋਵੇ ਜਾਂ ਨਾ ਹੋਵੇ, ਡਸਨਟ ਮੈਟਰ। ਸੋ ਆਪਾਂ ਹੀ ਕਰਾਂਗੇ each boy and girl is scared. ਇਸੇ ਤਰੀਕੇ ਨਾਲ ਹੁਣ ਨੈਕਸਟ ਦੇਖਦੇ ਹਾਂ ਆਪਾਂ ਰਾਜਮਾ ਐਂਡ ਰਾਈਸ, ਰਾਜਮਾ ਤੇ ਚਾਵਲ। ਹੁਣ ਇੱਥੇ ਆਪਾਂ ਲਾਵਾਂਗੇ ਆਰ ਕੇ is, ਤਾਂ ਇੱਥੇ ਵੀ ਆਪਣਾ ਲੱਗੂਗਾ ਇਜ਼। ਰਾਜਮਾ ਤੇ ਚਾਵਲ ਮੇਰੀ ਫੇਵਰਿਟ ਡਿਸ਼ ਆ। ਇਹਦਾ ਮਤਲਬ ਕੀ ਆ ਕਿ ਮੇਰੀ ਜਿਹੜੀ ਫੇਵਰਿਟ ਡਿਸ਼ ਆ, ਇਹ ਇਕੱਲੀ ਰਾਜਮਾ ਨਹੀਂ, ਨਾ ਹੀ ਇਕੱਲੀ ਰਾਈਸ ਆ, ਦੋਨਾਂ ਦਾ ਕੰਬੀਨੇਸ਼ਨ ਆ। ਸੋ ਮੈਂ ਕਿਹਾ rajma and rice is my favourite dish. Next, bread and butter is his daily breakfast. So bread and butter ਕੀ ਆ? ਉਸ ਦਾ ਸਵੇਰ ਦਾ ਭੋਜਨ ਹੈ, ਠੀਕ ਹੈ। ਹੁਣ ਇਹਦਾ ਮਤਲਬ ਇਹ ਨਹੀਂ ਕਿ ਉਹ ਬ੍ਰੈਡ ਨੂੰ ਅਲੱਗ ਖਾ ਰਿਹਾ, ਬਟਰ ਨੂੰ ਅਲੱਗ ਖਾ ਰਿਹਾ ਹੈਗਾ। ਉਹ ਕੀ ਕਰ ਰਿਹਾ ਹੈਗਾ? ਬ੍ਰੈਡ ਦੇ ਉੱਪਰ ਬਟਰ ਲਗਾ ਕੇ ਖਾ ਰਿਹਾ ਹੈਗਾ। So bread and butter is his daily breakfast. ਤੇ ਬ੍ਰੈਡ ਤੇ ਬਟਰ ਕੀ ਆ? ਉਸ ਦਾ ਡੇਲੀ ਦਾ ਬ੍ਰੈਕਫਾਸਟ ਆ। ਨੈਕਸਟ ਆਪਾਂ ਦੇਖਦੇ ਹਾਂ ਟਾਈਮ ਐਂਡ ਟਾਈਡ। ਤਾਂ ਹੁਣ ਤੁਸੀਂ ਦੇਖੋਗੇ ਕਿ ਇਸ ਵਿੱਚ ਟਾਈਮ ਇੱਕ ਅਲੱਗ ਸਬਜੈਕਟ ਐਂਡ ਟਾਈਡ ਇੱਕ ਅਲੱਗ ਸਬਜੈਕਟ ਆ। So time and tide Wait for none, ਕਿ ਟਾਈਮ ਤੇ ਟਾਈਡ ਜਿਹੜੀ ਵੇਵ ਆ, ਉਹ ਕੀ ਆ, ਕਿਸੇ ਲਈ ਵੀ ਵੇਟ ਨਹੀਂ ਕਰਦੀ, ਰਾਈਟ? ਹੋਰ ਐਗਜ਼ਾਮਪਲਸ ਦੇਖਦੇ ਆ। ਜਿਵੇਂ ਹੁਣ ਤੁਸੀਂ ਦੇਖੋਗੇ ਕਿ my wife and my life, ਇੱਥੇ ਹੁਣ ਆਪਾਂ ਕੀ ਲਗਾਵਾਂਗੇ? Is ਕਿ ਆਰ ਕਮਿੰਗ? ਮੇਰੀ ਵਾਈਫ ਤੇ ਮੇਰੀ ਜ਼ਿੰਦਗੀ, ਇੱਥੇ ਹੁਣ ਕੀ ਰਿਪਰੈਜ਼ੈਂਟ ਕਰ ਰਹੇ ਆ ਉਹ? ਇੱਕ ਸਿੰਗੂਲਰ ਪਰਸਨ ਨੂੰ ਹੀ, ਯਾਨੀ ਕਿ ਜਿਹੜੀ ਮੇਰੀ ਵਾਈਫ ਆ, ਉਹੀ ਮੇਰੀ ਲਾਈਫ ਆ। ਸੋ is coming, ਇਹ ਮੈਟਰ ਕਰਦਾ ਕਿ ਉਹ ਕਿਸ ਤਰੀਕੇ ਨਾਲ ਇਸ ਸੈਂਟੈਂਸ ਦੇ ਵਿੱਚ ਇਸ ਨੂੰ ਸਮਝ ਰਿਹਾ ਗਿਆ। ਸੋ ਠੀਕ ਹੈ, so my wife and my life, ਜੇ ਉਹਨੇ ਦੋ ਕਹਤਾ ਕਿ ਮੇਰੀ ਵਾਈਫ ਤੇ ਮੇਰੀ ਲਾਈਫ, ਯਾਨੀ ਕਿ ਇੱਥੇ ਆਰ ਲੱਗ ਜਾਂਦਾ ਕਿਤੇ, my wife and my life, ਤਾਂ ਆਬਵੀਅਸਲੀ ਡਿਵੋਰਸ ਤੱਕ ਗੱਲ ਪਹੁੰਚ ਜੂਗੀ, right? So next, the director and the producer, ਤਾਂ ਹੁਣ ਇੱਥੇ ਆਪਾਂ ਕੀ ਲਗਾਵਾਂਗੇ? ਆਰ। ਰੀਜ਼ਨ ਤੁਸੀਂ ਦੇਖੋਗੇ ਦ ਡਾਇਰੈਕਟਰ ਤੇ ਦਾ ਪ੍ਰੋਡਿਊਸਰ, ਪਰ ਜਿਹੜਾ ਆ ਸੈਂਟੈਂਸ ਆ, the director and producer, sentence same he almost ਸਮਝ ਲਓ, ਆ ਫਿਲਮ ਵੈਸੀ ਐਡ। So the director and producer of film, ਇੱਥੇ ਲੱਗੂਗਾ ਇਹ is. Reason ਕੀ ਆ? ਇੱਥੇ ਆਪਾਂ ਦੋਨਾਂ ਸਬਜੈਕਟਸ ਤੋਂ ਪਹਿਲਾਂ ਦ ਲਗਾਇਆ, ਯਾਨੀ ਕਿ ਪ੍ਰੋਡਿਊਸਰ ਹੋਰ ਆ ਤੇ ਡਾਇਰੈਕਟਰ ਹੋਰ ਆ। ਜਿਵੇਂ ਇਹਦੇ ਵਿੱਚ ਜਿਹੜਾ ਡਾਇਰੈਕਟਰ ਆ ਫਿਲਮ ਦਾ, ਉਹੀ ਕੀ ਆ? ਪ੍ਰੋਡਿਊਸਰ ਆ, right? So the director and producer of the film is coming. Next, horse and carriage, ਯਾਨੀ ਕਿ ਜਿਹੜਾ ਹਾਰਸ ਆ, ਘੋੜਾ ਤੇ ਕੈਰੇਜ, ਜਿਹਨੂੰ ਕਿ ਉਹ ਪਿੱਛੇ ਪਾਈ ਹੁੰਦੀ ਨਾ ਗੱਡੀ, right? So horse and carriage, ਤਾਂ ਆਪਾਂ ਕੀ ਲਾਵਾਂਗੇ ਇੱਥੇ? Is rarely seen now, ਯਾਨੀ ਕਿ ਘੋੜਾ ਤੇ ਗੱਡੀ ਜਿਹੜੀ ਆ, ਉਹ ਬਹੁਤ ਰੇਅਰਲੀ ਦੇਖਣ ਨੂੰ ਮਿਲਦੇ, ਯਾਨੀ ਕਿ ਉਹ ਤੁਸੀਂ ਦੇਖਿਆ ਹੋਊਗਾ ਕਿ ਉਹ ਇਕੱਠੇ ਹੁੰਦੇ ਸੀ, ਰਾਈਟ? ਸੋ ਨੈਕਸਟ ਹੁਣ ਆਪਾਂ ਦੇਖਦੇ ਹਾਂ A with B, A as well as B, ਯਾਨੀ ਕਿ A ਨੂੰ ਤੇ B ਨੂੰ ਮੈਂ ਐਜ਼ ਅ ਸਬਜੈਕਟ ਚੂਜ਼ ਕੀਤਾ ਹੋਇਆ। ਇਹ ਸਿਰਫ ਇੱਕ ਐਗਜ਼ਾਮਪਲ ਦੇ ਤੌਰ ਤੇ ਹੈ। A in addition to B, A together with B, A along with B। ਤਾਂ ਇਸ ਕਨਸੈਪਟ ਦੇ ਵਿੱਚ ਆਪਾਂ ਇਹ ਕਰਾਂਗੇ ਸਿੰਪਲੀ ਜੋ ਵਿਦ ਤੋਂ ਪਹਿਲਾਂ ਵਾਲਾ, ਐਜ਼ ਵੈਲ ਐਜ਼ ਤੋਂ ਪਹਿਲਾਂ ਵਾਲਾ, ਇਨ ਐਡੀਸ਼ਨ ਟੂ ਤੋਂ ਪਹਿਲਾਂ, ਟੁਗੇਦਰ ਵਿਦ B ਤੋਂ, ਸੌਰੀ, ਟੁਗੇਦਰ ਵਿਦ ਤੋਂ ਪਹਿਲਾਂ ਜੋ ਹੈਗਾ, ਅਲੋਂਗ ਵਿਦ ਤੋਂ ਪਹਿਲਾਂ ਸਬਜੈਕਟ ਆ ਜਿਹੜਾ, ਸਿਰਫ ਆਪਾਂ ਉਹਨਾਂ ਨੂੰ ਵੇਖ ਕੇ ਲਗਾਉਣਾ। ਜਿਵੇਂ ਹੁਣ ਤੁਸੀਂ ਦੇਖੋਗੇ ਆਈ ਵਿਦ ਹੀ, ਤਾਂ ਆਪਣਾ ਇੱਥੇ ਵਿਦ ਤੋਂ ਪਹਿਲਾਂ ਸਬਜੈਕਟ ਕਿਹੜਾ? ਆਈ। ਸੋ ਆਈ ਦੇ ਨਾਲ ਆਪਾਂ ਕੀ ਲਾਉਂਦੇ ਆ? Am. So I with he am sitting. ਲੱਗਦਾ ਤੁਹਾਨੂੰ ਥੋੜਾ ਜਿਹਾ ਅਜੀਬ ਜਿਹਾ ਲੱਗਦਾ ਹੋਊਗਾ, because ਤੁਹਾਡੇ ਵਾਸਤੇ ਕਨਸੈਪਟ ਨਵਾਂ, ਪਰ ਜੋ ਟਰੁੱਥ ਆ ਉਹ ਟਰੁੱਥ ਆ, ਰਾਈਟ? ਉਹਨੇ ਇਦਾਂ ਹੀ ਰਹਿਣਾ ਹੈਗਾ। ਸੋ ਤੁਸੀਂ ਕੀ ਲਗਾਓਗੇ? ਆਈ ਵਿਦ ਹੀ, ਇਹਦੇ ਨਾਲ ਕੀ ਲੱਗੂਗਾ? ਐਮ। ਜੇ ਇੱਥੇ ਹੁੰਦਾ ਹੀ ਵਿਦ ਆਈ, ਤਾਂ ਆਪਾਂ ਫਿਰ ਕੀ ਲਗਾਉਣਾ ਸੀਗਾ? ਇਜ਼, ਕਿਉਂਕਿ ਆਪਾਂ ਵਿਦ ਤੋਂ ਪਹਿਲਾਂ ਵਾਲੇ ਸਬਜੈਕਟ ਨੂੰ ਦੇਖਣਾ ਸੀਗਾ, right? He as well as I, ਤਾਂ ਇਸ ਵਿੱਚ ਆਪਾਂ ਕੀ ਕਰਾਂਗੇ? ਐਜ਼ ਵੈਲ ਐਜ਼ ਤੋਂ ਪਹਿਲਾਂ ਵਾਲੇ ਨੂੰ, ਯਾਨੀ ਕਿ ਇਹਦੇ ਨਾਲ ਆਪਾਂ ਕੀ ਲਗਾਵਾਂਗੇ? Visits. So he as well as I visits Canada every year. ਉਹ ਤੇ ਮੈਂ ਹਰ ਸਾਲ ਕੈਨੇਡਾ ਵਿਜ਼ਿਟ ਕਰਦੇ ਹਾਂ। I as well as he, ਤਾਂ ਇੱਥੇ ਆਪਾਂ ਹੁਣ ਕੀ ਲਗਾਵਾਂਗੇ?
Visit. ਆਪਾਂ ਕੀ ਦੇਖਿਆ? ਐਜ਼ ਵੈਲ ਐਜ਼ ਤੋਂ ਪਹਿਲਾਂ ਕਿਹੜਾ ਸਬਜੈਕਟ ਆ? ਇੱਥੇ ਆਪਾਂ ਕੀ ਲਾਉਣਾ ਸੀਗਾ? Visits. A pen in addition to three pencils, ਕਿ ਇੱਕ ਪੈਨ three pencils ਦੇ ਨਾਲ ਕੀ ਆ? Is to be given free. Next, Ria together with us, Riya ਸਾਡੇ ਨਾਲ, has to visit America today, ਅੱਜ ਉਸ ਨੂੰ ਅਮਰੀਕਾ ਜਾਣਾ ਪੈਣਾ। ਆਪਾਂ ਕੀ ਦੇਖਿਆ? ਟੁਗੇਦਰ ਵਿਦ ਤੋਂ ਪਹਿਲਾਂ ਵਾਲਾ ਸਬਜੈਕਟ ਕੀ ਆ? I along with he, ਤਾਂ ਆਪਾਂ ਇਸ ਵਿੱਚ ਕੀ ਕਰਾਂਗੇ? ਜੋ ਸਬਜੈਕਟ ਹੈਗਾ ਪਹਿਲਾਂ ਅਲੋਂਗ ਵਿਦ ਤੋਂ, ਯਾਨੀ ਕਿ ਤੁਸੀਂ ਇਹਨਾਂ ਨੂੰ ਭੁੱਲ ਜਾਓ, ਠੀਕ ਹੈ, ਜੋ ਬਾਅਦ ਵਾਲਾ ਸਬਜੈਕਟ, ਠੀਕ ਹੈ, ਸੌਰੀ। ਸੋ ਆਪਾਂ ਸਿਰਫ ਸ਼ੁਰੂਆਤ ਵਾਲੇ ਸਬਜੈਕਟਸ ਆ, ਉਹਨਾਂ ਦੇ ਅਕੋਰਡਿੰਗ ਹੀ ਆਪਾਂ ਵਰਬਸ ਜਾਂ ਹੈਲਪਿੰਗ ਵਰਬਸ ਨੂੰ ਚੂਜ਼ ਕਰਾਂਗੇ, ਰਾਈਟ? ਨੈਕਸਟ ਕਨਸੈਪਟ ਵੀ ਪਹਿਲਾਂ ਵਾਲੇ ਵਾਂਗੂ ਕੁਆਇਟ ਸਿਮਿਲਰ ਆ। ਜਿਵੇਂ ਆਪਾਂ ਦੇਖਿਆ ਸੀਗਾ ਕਿ ਆਪਾਂ ਕੀ ਕਰ ਰਹੇ ਸੀ ਕਿ ਸਬਜੈਕਟ ਜਿਹੜਾ ਸ਼ੁਰੂਆਤ ਵਿੱਚ ਹੁੰਦਾ ਸੀ, ਯਾਨੀ ਕਿ ਐਜ਼ ਵੈਲ ਐਜ਼ ਜਾਂ ਇਨ ਐਡੀਸ਼ਨ ਟੂ ਪਹਿਲਾਂ। ਇਸੇ ਤਰੀਕੇ ਨਾਲ ਕੀ ਹੋਊਗਾ? ਨਾਟ ਤੋਂ ਜੋ ਪਹਿਲਾਂ ਸਬਜੈਕਟ ਆਪਾਂ ਉਸ ਨੂੰ ਦੇਖ ਕੇ ਆਪਣਾ ਹੈਲਪਿੰਗ ਵਰਬ ਜਾਂ ਜੋ ਵੀ ਵਰਬ ਹੈਗੀ ਆ ਲਗਾਵਾਂਗੇ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਕਿ Ravi not Aman goes to। Goes to ਕਿਉਂ ਲਗਾਵਾਂਗੇ ਆਪਾਂ? ਕਿਉਂਕਿ ਆਪਾਂ ਕੀ ਦੇਖਣਾਗਾ? ਐਸ ਸਬਜੈਕਟ ਨੂੰ ਨਹੀਂ, ਐਸ ਸਬਜੈਕਟ ਨੂੰ। ਸੋ Ravi goes to school, ਜਾਂ ਤੁਸੀਂ ਇਹਨੂੰ ਐਵੇਂ ਕਹਿ ਸਕਦੇ ਆ, ਰਵੀ ਸਕੂਲ ਜਾਂਦਾ, ਅਮਨ ਨਹੀਂ। So Ravi goes to school, not Aman. He not his parents, ਇੱਥੇ ਆਪਾਂ ਲਗਾਵਾਂਗੇ ਫਿਰ ਇਜ਼। ਕਿਉਂ? ਕਿਉਂਕਿ ਆਪਾਂ ਦੇਖਿਆ ਇਸ ਤੋਂ ਪਹਿਲਾਂ ਜੋ ਸਬਜੈਕਟ ਆ। So he not his parents is sitting, ਉਹ ਬੈਠਾ, ਉਸਦੇ ਪੇਰੈਂਟਸ ਨਹੀਂ। You and not I. ਹੁਣ ਇਹਦੇ ਵਿੱਚ ਕੀ ਕਰੋਗੇ? ਤੁਸੀਂ ਸ਼ਾਇਦ ਸੋਚੋਗੇ ਕਿ ਐਂਡ ਲੱਗ ਗਿਆ ਤਾਂ ਆਪਾਂ ਇਹਦੇ ਵਿੱਚ ਕੀ ਕਰੀਏ? ਸਬਜੈਕਟ ਤੋਂ ਪਹਿਲਾਂ ਜੋ ਹੈਗਾਗਾ ਆਪਾਂ ਕੀ ਕਰਾਂਗੇ? ਇਹਨਾਂ ਦੋਨਾਂ ਨੂੰ ਕੰਪਾਊਂਡ ਕਰ ਦਾਂਗੇ। ਪਰ ਇਸ ਵਿੱਚ ਵੀ ਸੇਮ ਕਨਸੈਪਟ ਆ, you and not I, ਇੱਥੇ ਕੀ ਲੱਗ ਜੂਗਾ? ਆਰ। ਆਪਾਂ ਕੀ ਦੇਖਿਆ? ਇਸ ਤੋਂ ਪਹਿਲਾਂ ਜੋ ਸਬਜੈਕਟ ਆ, you and not I are to blame, right? So I hope ਤੁਹਾਨੂੰ ਅੱਜ ਵਾਲਾ ਕਨਸੈਪਟ ਵਧੀਆ ਲੱਗਿਆ ਹੋਊਗਾ, because ਇਹ ਤੁਹਾਡੇ ਵਾਸਤੇ ਸ਼ਾਇਦ ਨਵਾਂ ਹੋਵੇ। ਕੁਝ ਕੁ ਚੀਜ਼ਾਂ ਇਹਦੇ ਵਿੱਚ ਤੁਹਾਨੂੰ ਅਜੀਬੋ ਗਰੀਬ ਜਿਹੀਆਂ ਲੱਗੀਆਂ ਹੋਣੀਆਂ, ਪਰ ਜੋ ਗ੍ਰਾਮਰ ਦੇ ਐਕਚੁਅਲ ਰੂਲ ਆ, ਆਪਾਂ ਨੂੰ ਉਹਦੇ ਅਕੋਰਡਿੰਗ ਚੱਲਣਾ ਹੀ ਪੈਣਾ। ਜਿਹੜੇ ਬੱਚੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਉਹਨਾਂ ਵਾਸਤੇ ਤਾਂ ਇਹ ਬਹੁਤ ਫਰੂਟਫੁਲ ਆ, ਉਹਨਾਂ ਵਾਸਤੇ ਇੱਕ ਤਰ੍ਹਾਂ ਦਾ ਵਰਦਾਨ ਹੀ ਆ, ਰਾਈਟ? ਸੋ ਇਸ ਤਰੀਕੇ ਦੇ ਹੋਰ ਵੀ 10-15 ਜਿਹੜੇ ਕਨਸੈਪਟ ਆ, ਜਿਹੜੇ ਮੈਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਪਾਰਟ 2 ਤੇ ਪਾਰਟ 3 ਜਾਂ ਜੇ ਹੋ ਸਕਦਾ ਪਾਰਟ 4 ਬਣਿਆ ਤਾਂ ਮੈਂ ਸਮਝਾਉਂਗਾ ਤੁਹਾਨੂੰ ਉਦੋਂ ਤੱਕ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਬੱਚਾ ਜੋ ਕਿ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਿਹਾ, ਭਾਵੇਂ ਉਹ ਇੰਗਲਿਸ਼ ਨੂੰ ਐਡਵਾਂਸ ਲੈਵਲ ਤੱਕ ਲੈ ਕੇ ਜਾਣਾ ਚਾਹੁੰਦਾ ਹੈਗਾ, ਉਸ ਤੱਕ ਪਹੁੰਚ ਸਕੇ। Alright, so thank you for watching this video. See you in the next one.